ਕੀ ਗੱਲ ਹੈ ਜੀ, ਕੀ ਖਾਸ ਹੈ? ਐਡਾ ਵੱਡਾ ਕੋਈ ਨਾਮ ਵੀ ਨਹੀਂ, ਪਰ ਫਿਰ ਵੀ ਤਕੜੇ ਤਕੜੇ ਢਾਹ ਲਏ।
ਵੱਡਾ ਬੰਦਾ ਉਦੋਂ ਹੀ ਹੁੰਦਾ ਜਦੋਂ ਵੱਡਿਆਂ ਨੂੰ ਹਰਾਉਂਦਾ। ਕੋਈ ਵੀ ਮੱਲ ਆ, ਚਾਹੇ ਮਾੜਾ ਵੀ ਹੋਵੇ, ਵੱਡਾ ਕਦੋਂ ਬਣਦਾ? ਜਦੋਂ ਉਹ ਤਕੜੇ ਮੱਲ ਨੂੰ ਢਾਉਂਦਾ। ਮੈਨੂੰ ਲੱਗਦਾ ਔਜਲਾ ਸਾਹਿਬ ਨੇ ਅੱਜ ਤੱਕ ਤਕੜੇ ਮੱਲ ਹੀ ਢਾਏ ਨੇ। ਮਾਝੇ ਵਾਲਿਆਂ ਬਾਰੇ ਐਵੇਂ ਤਾਂ ਨਹੀਂ ਕਿਹਾ ਜਾਂਦਾ ਭੈੜੇ ਨੇ ਉਹ, ਉਹ ਭੈੜੀ ਕਰਕੇ ਵੀ ਦਿਖਾਉਂਦੇ ਨੇ। ਦਿੱਲੀ ਤੋਂ ਜਿੱਡੇ ਜਿੱਡੇ ਤਕੜੇ ਬੀਜੇਪੀ ਵਾਲੇ ਲੈ ਕੇ ਆਏ, ਚਾਹੇ ਹਰਦੀਪ ਪੁਰੀ ਸੀ, ਚਾਹੇ ਹੁਣ ਤਰਨਜੀਤ ਸੰਧੂ ਸੀਗੇ, ਤੇ ਉਹਨਾਂ ਨੂੰ ਸਾਰਿਆਂ ਨੇ ਉਹਨਾਂ ਨੂੰ ਪੰਜਾਬੀ 'ਚ ਕਹਿ ਲਈਏ ਮਾਂਜਿਆ।
ਫਿਰ ਕਹਿ ਦਈਏ ਸਿਆਸਤ ਦੇ jassa patti ਬਣ ਗਏ ਨੇ ਔਜਲਾ ਸਾਹਿਬ।
ਆ ਹਾਂ, ਇਹ ਕਹਿ ਲਓ ਵੀ ਮਾਝੇ ਤੋਂ ਉਹਨਾਂ ਸਿਆਸਤ ਦੇ jassa patti ਕਹਿ ਸਕਦੇ ਹੋ ਇਹਨਾਂ ਨੂੰ। ਤੁਸੀਂ ਔਜਲਾ ਸਾਹਿਬ ਦੀ ਤਾਕਤ ਪੁੱਛਿਆ, ਤਾਕਤ ਉਹਨਾਂ ਦੀ ਇਹੀ ਆ, ਉਹਨਾਂ ਦਾ ਸੁਭਾਅ ਨਰਮ ਆ, ਹਲੀਮੀ ਆ, ਤੇ ਉਹ ਲੋਕਾਂ ਨੂੰ ਮਿਲਦੇ ਰਹਿੰਦੇ ਨੇਗੇ, ਜਿਹਦੇ ਨਤੀਜੇ ਵਜੋਂ ਤੇਰਾਂ ਜ਼ੀਰੋ ਵਾਲਾ ਜਿਹੜਾ ਹੰਕਾਰ ਜਾਂ ਗਰੂਰ ਤੋੜਨ ਦੇ ਵਿੱਚ ਔਜਲਾ ਸਾਹਿਬ ਦੀ ਵੀ ਇੱਕ ਭੂਮਿਕਾ ਰਹੀ ਆ।
ਇੱਕ ਬੰਦਾ ਇੱਕ ਵਾਰੀ ਜਿੱਤਦਾ, ਦੋ ਵਾਰੀ ਜਿੱਤਦਾ, ਤੀਜੀ ਵਾਰ ਜਿੱਤਦਾ, ਬੰਦਾ ਚਾਹੇ ਨਾ ਚਾਹੇ ਉਹਦਾ ਵਿਰੋਧ ਹਲਕੇ ਦੇ ਵਿੱਚ ਖੜਾ ਹੋ ਹੀ ਜਾਂਦਾ ਹੁੰਦਾ, ਕੋਈ ਯਾਰ ਲੱਖ ਟਾਰਾਂ ਮਾਰੀ ਚੱਲੇ।
ਨਵਰੀਤ ਭਾਈ, ਵਿਰੋਧ ਹੁੰਦਾ ਕਿਹਦਾ ਗਾ? ਭਾ ਵਿਦਨ ਪਾਰਟੀ ਕਿਹਦਾ ਹੁੰਦਾ? ਕਿਹੜੇ ਕਰਦੇ ਹੋ? ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਸਪੇਸ ਖਾਊਗਾ, ਜਾਂ ਜਿਹੜੇ ਇਹ ਲੱਗਦਾ ਵੀ ਇਨਸਿਕਿਉਰ ਜਿਹੜੇ ਲੋਕ ਹੋ ਜਾਂਦੇ ਨੇ। ਪਰ ਮੈਨੂੰ ਲੱਗਦਾ ਔਜਲਾ ਸਾਹਿਬ ਕਿਸੇ ਨੂੰ ਇਨਸਿਕਿਉਰ ਫੀਲ ਹੀ ਨਹੀਂ ਕਰਾਉਂਦੇ। ਉੱਥੇ ਹਲੀਮੀ ਇੰਨੀ ਆ, ਕੰਮ ਕਰਦੇ ਆ ਲੋਕਾਂ ਦੇ। ਉਹ ਅੱਜ ਵੀ ਐਮਸੀ ਵਾਂਗੂ ਵਿਚਰਦੇ ਹੈਗੇ। ਉਹਨਾਂ ਦੇ ਜਿਹੜੇ ਨੇੜਲੇ ਆ ਉਹ ਵੀ ਦੱਸਦੇ ਆ, ਕਹਿੰਦੇ ਇਹ ਉਹਨਾਂ ਦਾ ਰੂਟੀਨ ਆ ਤੇ ਬੰਦਿਆਂ ਨੂੰ ਮਿਲਣਾ, ਕੰਮ ਕਰਾਉਣੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕਦੇ-ਕਦੇ ਮੈਨੂੰ ਰਾਜਨੀਤੀ ਕ੍ਰਿਕਟ ਵਰਗੀ ਲੱਗਦੀ ਹੈ। ਤੁਸੀਂ ਜਿੱਡੇ ਮਰਜ਼ੀ ਵਧੀਆ ਬੈਟਸਮੈਨ ਜਾਂ ਬੋਲਰ ਹੋਵੋ, ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਹੱਥ 'ਚ ਨਹੀਂ ਹੁੰਦੀਆਂ। ਇੱਕ ਕਿਸਮਤ ਨਾਂ ਦੀ ਖੇਡ ਹੁੰਦੀ ਆ ਜਿਹੜੀ ਜਦੋਂ ਤੁਹਾਡੇ ਹੱਕ 'ਚ ਖੜੀ ਹੋਵੇ ਤਾਂ ਫਿਰ ਤੁਸੀਂ ਰੱਬ ਦੇ ਵੀ ਸ਼ਰੀਕ ਬਣ ਕੇ ਵਿਚਰਦੇ ਹੋ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਸੀਟ ਦੀ। ਮੇਰੇ ਨਾਲ ਗਗਨ ਰਟੌਲ ਸਾਹਿਬ ਨੇ, ਪ੍ਰੋਫੈਸਰ ਹਰਜੇਸ਼ਵਰ ਨੇ, ਦੋਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਟੌਲ ਸਾਹਿਬ, ਔਜਲਾ ਸਾਹਿਬ ਬਾਰੇ ਮੈਨੂੰ ਲੱਗਦਾ ਤੁਸੀਂ ਬਹੁਤ ਨੇੜਿਓਂ ਜਾਣਦੇ ਹੋ ਕਿਉਂਕਿ ਇੰਟਰਵਿਊ ਕਰਕੇ ਆਏ ਹੋ ਤੁਸੀਂ, ਉਹ ਨਹੀਂ ਲਿਆ ਤਾਂ ਨੇ।
ਬਸ ਮੈਂ ਇੰਨਾ ਕੀ ਨੇੜਿਓਂ ਜਾਣਦਾ।
ਅੱਛਾ, ਇੰਨਾ ਕੀ ਨੇੜਿਓਂ, ਪਰ ਸਾਡੇ ਨਾਲੋਂ ਤਾਂ ਚਲ ਵੱਧ ਨੇੜੇ ਹੀ ਲੱਗਦੇ ਹੋ ਤੁਸੀਂ। ਕਿ ਉਹ ਕੀ ਗੱਲ ਹੈ ਜੀ, ਕੀ ਖਾਸ ਹੈ? ਐਡਾ ਵੱਡਾ ਕੋਈ ਨਾਮ ਵੀ ਨਹੀਂ, ਪਰ ਫਿਰ ਵੀ ਤਕੜੇ ਤਕੜੇ ਢਾਹ ਲੈਂਦੇ ਆ।
ਨਵਰੀਤ ਭਾਈ, ਵੱਡਾ ਬੰਦਾ ਉਦੋਂ ਹੀ ਹੁੰਦਾ ਜਦੋਂ ਵੱਡਿਆਂ ਨੂੰ ਹਰਾਉਂਦਾ। ਕੋਈ ਵੀ ਮੱਲ ਆ, ਚਾਹੇ ਮਾੜਾ ਵੀ ਹੋਵੇ, ਵੱਡਾ ਕਦੋਂ ਬਣਦਾ? ਜਦੋਂ ਉਹ ਤਕੜੇ ਮੱਲ ਨੂੰ ਢਾਉਂਦਾ। ਮੈਨੂੰ ਲੱਗਦਾ ਔਜਲਾ ਸਾਹਿਬ ਨੇ ਅੱਜ ਤੱਕ ਤਕੜੇ ਮੱਲ ਹੀ ਢਾਏ ਨੇ। ਚਾਹੇ ਉਹ ਜਦੋਂ ਉਹ ਕੀ ਸੀਗੇ, ਕਾਉਂਸਲਰ ਸੀਗੇ, ਕਾਉਂਸਲਰ ਬਣਦੇ ਰਹੇ।
ਫਿਰ ਕਹਿ ਦਈਏ ਸਿਆਸਤ ਦੇ jassa patti ਬਣ ਗਏ ਨੇ ਔਜਲਾ ਸਾਹਿਬ।
ਆ ਹਾਂ, ਇਹ ਕਹਿ ਲਓ ਵੀ ਮਾਝੇ ਤੋਂ ਉਹਨਾਂ ਸਿਆਸਤ ਦੇ jassa patti ਕਹਿ ਸਕਦੇ ਹੋ ਇਹਨਾਂ ਨੂੰ। ਪਰ ਮੈਂ ਤੁਹਾਨੂੰ ਔਜਲਾ ਸਾਹਿਬ ਦਾ ਇੱਕ ਜਿੰਨਾ ਕੁ ਉਹਨਾਂ ਨੇ ਮੈਨੂੰ ਦੱਸਿਆ ਸੀ, ਜਾਂ ਮੈਂ ਅੰਮ੍ਰਿਤਸਰ ਰਹਿ ਕੇ ਆਇਆ ਦੋ ਚਾਰ ਦਿਨ, ਉਹ ਤੋਂ ਮੈਂ ਸਾਰਾ ਜਾਣਿਆ। ਔਜਲਾ ਸਾਹਿਬ ਨਾ ਜਦੋਂ ਐਮਸੀ ਬਣਦੇ ਹੈਗੇ ਤੇ ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਇਹ ਉਹਨਾਂ ਦਾ ਕਹਿਣਾ ਗਾ ਕਿ ਉਦੋਂ ਸੁਖਬੀਰ ਬਾਦਲ, ਮਜੀਠੀਆ ਜਦੋਂ ਪੂਰੀ ਚੜ੍ਹਤ ਸੀ ਕਹਿੰਦੇ, ਤੇ ਉਦੋਂ ਮੇਰੇ ਹਲਕੇ ਦਾ ਰੌਲਾ ਪੈ ਗਿਆ ਸੀਗਾ ਤੇ ਉਹ ਬਾਈਪੋਲ ਹੀ ਕਹਿ ਲਓ ਇੱਕ ਤਰ੍ਹਾਂ ਦੀ, ਕਹਿੰਦੇ ਦੋ ਹਲਕਿਆਂ 'ਚ ਹੋਈ ਸੀ, ਉਹਨਾਂ 'ਚ ਇੱਕ ਹਲਕਾ ਮੇਰਾ ਸੀ। ਕਹਿੰਦੇ ਉਸ ਵੇਲੇ ਵੀ ਉਸ ਦੌਰ ਦੇ ਵਿੱਚ ਮੈਂ ਉਹ ਇਲੈਕਸ਼ਨ ਜਿੱਤੀ ਹੈਗੀ। ਉਸ ਤੋਂ ਬਾਅਦ ਫਿਰ ਆਉਂਦੇ ਨੇ, ਉਹ ਜ਼ਿਲ੍ਹਾ ਪ੍ਰਧਾਨ ਬਣ ਜਾਂਦੇ ਨੇ ਕਾਂਗਰਸ ਦੇ, ਤੇ ਉਸ ਤੋਂ ਬਾਅਦ ਫਿਰ ਉੱਥੇ ਕੰਮ ਕਰਦੇ ਨੇ। ਉਹਨਾਂ ਦੀ ਵਰਕਿੰਗ ਕੀ ਸੀ? ਉਹ ਸਾਰੇ ਹਲਕਿਆਂ ਦੇ ਵਿੱਚ ਕੰਮ ਕਰਦੇ ਰਹੇ, ਪੂਰੇ ਪੇਂਡੂ ਦੇ ਵਿੱਚ, ਸ਼ਹਿਰ 'ਚ ਉਹਨਾਂ ਦਾ ਕੰਮ ਸੀ ਲਗਾਤਾਰ। ਤੇ ਫਿਰ ਇੱਕ ਐਮਸੀ ਜਦੋਂ ਬਣਦੇ ਨੇ, ਉਹਨਾਂ ਨੂੰ ਅਚਾਨਕ ਟਿਕਟ ਮਿਲ ਜਾਂਦੀ ਹੈ ਜਦੋਂ ਕੈਪਟਨ ਅਸਤੀਫਾ ਦੇ ਜਾਂਦੇ ਨੇ ਸਤਾਰਾਂ ਦੇ ਵਿੱਚ, ਤੇ ਫਿਰ ਉਹ ਚੋਣ ਉਹ ਜਿੱਤਦੇ ਨੇ ਜਿਹੜੀ ਬਾਈਪੋਲ ਸੀ ਸਤਾਰਾਂ ਦੀ। ਉਦੋਂ ਕਿਹਨੂੰ ਹਰਾਉਂਦੇ ਨੇ ਉਹ? ਉਦੋਂ ਹਰਾਉਂਦੇ ਨੇ ਰਜਿੰਦਰ ਮੋਹਨ ਸਿੰਘ ਛੀਨਾ, ਬੀਜੇਪੀ ਦੇ ਵੱਡੇ ਲੀਡਰ ਸੀ, ਉਹਨਾਂ ਨੂੰ ਦੋ ਲੱਖ ਦੇ ਫਰਕ ਨਾਲ ਹਰਾਉਂਦੇ ਨੇ। ਫਿਰ ਉਹ ਹਰਾਉਂਦੇ ਨੇ ਉੱਨੀ ਦੇ ਵਿੱਚ ਹਰਦੀਪ ਪੁਰੀ ਨੂੰ। ਮਾਝੇ ਵਾਲਿਆਂ ਮਾਝੇ ਵਾਲਿਆਂ ਬਾਰੇ ਐਵੇਂ ਤਾਂ ਨਹੀਂ ਕਿਹਾ ਜਾਂਦਾ ਭੈੜੇ ਨੇ ਉਹ, ਉਹ ਭੈੜੀ ਕਰਕੇ ਵੀ ਦਿਖਾਉਂਦੇ ਨੇ। ਦਿੱਲੀ ਤੋਂ ਜਿੱਡੇ ਜਿੱਡੇ ਤਕੜੇ ਬੀਜੇਪੀ ਵਾਲੇ ਲੈ ਕੇ ਆਏ, ਚਾਹੇ ਹਰਦੀਪ ਪੁਰੀ ਸੀ, ਚਾਹੇ ਹੁਣ ਤਰਨਜੀਤ ਸੰਧੂ ਸੀਗੇ, ਤੇ ਉਹਨਾਂ ਨੂੰ ਸਾਰਿਆਂ ਨੇ ਉਹਨਾਂ ਨੂੰ ਪੰਜਾਬੀ 'ਚ ਕਹਿ ਲਈਏ ਮਾਂਜਿਆ। ਤਾਂ ਗੁਰਜੀਤ ਸਿੰਘ ਔਜਲੇ ਦਾ ਜਿਹੜਾ ਸੁਭਾਅ ਉਹ ਵੀ ਨਰਮ ਆ, ਅਸੀਂ ਉੱਥੇ ਜਾ ਕੇ ਦੇਖਿਆ ਤੇ ਸਵੇਰੇ ਉਹ ਪ੍ਰਚਾਰ ਤੋਂ ਲੇਟ ਹੁੰਦੇ ਹੋ ਜਾਣ ਕੋਈ ਦਿੱਕਤ ਨਹੀਂ ਸੀ ਉਹਨਾਂ ਨੂੰ, ਪਰ ਜਿੰਨੇ ਲੋਕ ਉਹਨਾਂ ਦੇ ਕੋਲੇ ਘਰੇ ਆਉਂਦੇ ਸੀ ਨਾ, ਉਹ ਸਾਰਿਆਂ ਨੂੰ ਭੁਗਤਾ ਕੇ ਜਾਂਦੇ ਸੀ ਤੇ ਬਹੁਤ ਹਲੀਮੀ ਦੇ ਨਾਲ ਉਹਨਾਂ ਦਾ ਮਿਲਣਾ ਸੀ। ਤੇ ਦੂਜੀ ਗੱਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਲਗਾਤਾਰ ਉਹ ਦੋ ਤਿੰਨ ਵਾਰੀ ਕਾਉਂਸਲਰ ਰਹੇ ਨੇ। ਫਿਰ ਜਦੋਂ ਅੰਮ੍ਰਿਤਸਰ ਪੇਂਡੂ ਪੇਂਡੂ ਦੇ ਵਿੱਚ ਅਰਬਨ ਦੇ ਉਹਨੇ ਪੇਂਡੂ ਦੇ ਵਿੱਚ ਉਹਨਾਂ ਨੇ ਲਗਾਤਾਰ ਕੰਮ ਕੀਤਾ, ਉਦੋਂ ਸਾਰੇ ਹਲਕੇ ਪੇਂਡੂ ਹਲਕਿਆਂ ਦੇ ਵਿੱਚ ਜਾਣਦੇ ਜਾਂਦੇ ਰਹੇ ਉਹ। ਤੇ ਦੂਜੀ ਗੱਲ ਕੀ ਸੀ? ਆਧਾਰ ਸੀ ਉਹਨਾਂ ਦਾ। ਤੇ ਫਿਰ ਜਦੋਂ ਯੂਕਰੇਨ ਵਾਰ ਲੱਗੀ ਆ, ਉਦੋਂ ਉਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਸੀ ਕਿ ਬਹੁਤ ਉਹ ਲੋਕਾਂ ਨੂੰ, ਸਟੂਡੈਂਟਸ ਨੂੰ ਉੱਧਰੋਂ ਲੈ ਕੇ ਆਉਂਦੇ ਨੇ, ਤੇ ਕਰੋਨਾ ਵੇਲੇ ਉਹਨਾਂ ਦਾ ਕੰਮ ਚੰਗਾ। ਤੇ ਸਭ ਤੋਂ ਵੱਡੀ ਜਿਹੜੀ ਉਹਨਾਂ ਦੀ ਗੱਲ ਸੀ ਨਾ, ਆ ਹੁਣ ਸੰਸਦ ਦੇ ਵਿੱਚ ਤੁਸੀਂ ਦੇਖ ਲਓ, ਉਹ ਪੂਰੇ ਦੇਸ਼ ਨੇ ਉਹਨਾਂ ਨੂੰ ਮਤਲਬ ਉਹਨਾਂ ਦੇ ਲਈ ਮਤਲਬ ਸਲੂਟ ਕੀਤਾ ਉਹਨਾਂ ਨੇ ਉਦੋਂ। ਉਹਨਾਂ ਨੇ ਉਹ ਜਦੋਂ ਹਮਲਾ ਹੋਇਆ ਸੰਸਦ ਦੇ ਵਿੱਚ, ਉਦੋਂ ਖੜੇ ਰਹੇ। ਪਰ ਗੱਲ ਤੁਸੀਂ ਔਜਲਾ ਸਾਹਿਬ ਦੀ ਤਾਕਤ ਪੁੱਛਿਆ, ਤਾਕਤ ਉਹਨਾਂ ਦੀ ਇਹੀ ਆ, ਉਹਨਾਂ ਦਾ ਸੁਭਾਅ ਨਰਮ ਆ, ਹਲੀਮੀ ਆ, ਤੇ ਉਹ ਲੋਕਾਂ ਨੂੰ ਮਿਲਦੇ ਰਹਿੰਦੇ ਨੇਗੇ। ਤੇ ਦੂਜੀ ਗੱਲ ਕੀ ਆ ਵੀ ਉਹ ਆਧਾਰ ਉਹਨਾਂ ਨੇ ਇੰਨਾ ਕੁ ਰੱਖਿਆ ਗਰਾਊਂਡ ਤੇ ਜਾ ਕੇ, ਇਕੱਲੀਆਂ ਗੱਲਾਂ ਨਹੀਂ ਉਹਨਾਂ ਨੇ ਕੀਤੀਆਂ, ਉਹਨਾਂ ਨੇ ਆਧਾਰ ਵੀ ਰੱਖਿਆ, ਜਿਹਦੇ ਨਤੀਜੇ ਵਜੋਂ ਤੇਰਾਂ ਜ਼ੀਰੋ ਵਾਲਾ ਜਿਹੜਾ ਹੰਕਾਰ ਜਾਂ ਗਰੂਰ ਤੋੜਨ ਦੇ ਵਿੱਚ ਔਜਲਾ ਸਾਹਿਬ ਦੀ ਵੀ ਇੱਕ ਭੂਮਿਕਾ ਰਹੀ ਆ।
ਬਿਲਕੁਲ ਸਹੀ ਆ। ਔਰ ਉਹ ਸਿੱਧੂ ਦਾ ਗੀਤ ਆ ਵੀ ਇਹ ਤਾਂ ਕਿਸਮਤ ਹੀ ਤੇਜ਼ ਆ ਮਿੱਠੀਏ, ਜਿਹੜੀ ਜਿੱਤ ਉੱਤੇ ਅੜੀ ਹੋਈ ਆ। ਤੇ ਕਿਸਮਤ ਦੇ ਨਾਲ ਜਿਵੇਂ ਸ਼੍ਰੀ ਕ੍ਰਿਸ਼ਨ ਮਹਾਭਾਰਤ ਦੇ ਵਿੱਚ ਕਹਿੰਦੇ ਆ ਨਾ, ਕਹਿੰਦੇ ਵਿਜੇ ਸ਼੍ਰੀ ਵੀ ਉਸੇ ਬੰਦੇ ਦੀ ਸ਼ੋਭਾ ਵਧਾਉਂਦੀ ਆ ਜਿਹੜਾ ਜੋਖਮ ਉਠਾਉਂਦਾ। ਤੇ ਜੋਖਮ ਉਠਾਇਆ ਮੇਰੇ ਨਾਲ ਪ੍ਰੋਫੈਸਰ ਸਾਹਿਬ ਨੇ। ਪ੍ਰੋਫੈਸਰ ਸਾਹਿਬ, ਅੰਕੜੇ ਕੀ ਕਹਿੰਦੇ ਆ, ਕਿਵੇਂ ਜਿੱਤੇ ਆ? ਇਹ ਤਾਂ ਅਸੀਂ ਤਾਂ ਮੋਟਾ ਮੋਟੀ ਜੱਟ ਸੌਦੇ 'ਚ ਗੱਲ ਕਰਨ ਵਾਲੇ ਬੰਦੇ ਆ, ਤੁਸੀਂ ਜ਼ਿਆਦਾ ਤਕਨੀਕੀ ਹੋ, ਦੱਸਿਓ ਸਾਨੂੰ।
ਦੇਖੋ ਨਵਰੀਤ, ਇਹ ਇੱਕ ਹਲਕਾ ਜਿਵੇਂ ਇਹਨਾਂ ਨੇ ਔਜਲਾ ਸਾਹਿਬ ਦੀਆਂ ਖਾਸੀਅਤਾਂ ਦੱਸੀਆਂ ਹੈਗੀਆਂ, ਨੋ ਡਾਊਟ ਕੈਂਡੀਡੇਟ ਦੀ ਖਾਸੀਅਤ ਉਹ ਵੀ ਇੰਪੋਰਟੈਂਟ ਹੁੰਦੀ ਹੈ, ਪਰ ਨਾਲ ਦੀ ਨਾਲ ਇੱਕ ਹਲਕੇ ਦੀ ਇੱਕ ਖਾਸਾ ਵੀ ਹੁੰਦਾ ਹੈਗਾ। ਅੰਮ੍ਰਿਤਸਰ ਦਾ ਇੱਕ ਇਸ ਤਰ੍ਹਾਂ ਦਾ ਖਾਸਾ ਹੈਗਾ ਕਿ ਇਹ ਨਾ ਤਾਂ ਪੇਂਡੂ ਸੀਟ ਆ ਤੇ ਨਾ ਸ਼ਹਿਰੀ ਸੀਟ ਆ, ਇਹ ਅਰਧ ਪੇਂਡੂ ਅਰਧ ਸ਼ਹਿਰੀ ਸੀਟ ਹੈਗੀ ਆ। ਤੇ ਇਹੋ ਜਿਹੀ ਸੀਟ ਤੇ ਜਦੋਂ ਆਪਾਂ ਵੇਖੀਏ ਕਿ ਐਡਵਾਂਟੇਜ ਨਾਰਮਲੀ ਕਾਂਗਰਸ ਵਰਗੀ ਪਾਰਟੀ ਨੂੰ ਹੁੰਦਾ, ਜਿਹੜੇ ਹਰ ਵਰਗ ਤੋਂ ਵੋਟਾਂ ਜਿਹੜਾ ਹੈਗਾ ਉਹ ਲੈਂਦਾ, ਹਰ ਪਿੰਡਾਂ ਚੋਂ ਵੀ ਲੈਂਦਾ, ਸ਼ਹਿਰਾਂ ਚੋਂ ਵੀ ਲੈਂਦਾ, ਹਿੰਦੂਆਂ ਚੋਂ ਵੀ ਲੈਂਦਾ, ਸਿੱਖਾਂ ਚੋਂ ਲੈਂਦਾ। ਉਹਨੂੰ ਆਮ ਤੌਰ ਤੇ ਜੇ ਤਕਨੀਕੀ ਭਾਸ਼ਾ 'ਚ ਕਹਿਣਾ ਕੈਚ ਆਲ ਪਾਰਟੀ ਕਹਿੰਦੇ ਆ। ਇਸੇ ਦਾ ਮੁਕਾਬਲੇ ਜੇ ਕਿਤੇ ਇਸ ਇਲੈਕਸ਼ਨ ਦੇ ਵਿੱਚ ਇਹ ਨਰੋਲ ਸ਼ਹਿਰੀ ਸੀਟ ਹੁੰਦੀ ਤੇ ਮੈਨੂੰ ਲੱਗਦਾ ਕਿ ਬੀਜੇਪੀ ਨੂੰ ਜ਼ਿਆਦਾ ਐਡਵਾਂਟੇਜ ਹੋਣਾ ਸੀ, ਤੇ ਜੇ ਬਿਲਕੁਲ ਪੇਂਡੂ ਸੀਟ ਹੁੰਦੀ ਤਾਂ ਹੋ ਤਾਂ ਵੀ ਲੱਗਦਾ ਮੈਨੂੰ ਲੱਗਦਾ ਕਾਂਗਰਸ ਨੇ ਸਟਰਗਲ ਕਰਨਾ ਸੀ, ਜਿਵੇਂ ਆਪਾਂ ਦੇਖਿਆ ਕਿ ਉਹ ਮਾਲਵੇ ਦੀਆਂ ਬਹੁਤ ਸਾਰੀਆਂ ਸੀਟਾਂ 'ਚ ਸਟਰਗਲ ਕਰਦਾ ਹੈਗਾ। ਸੋ ਇਸ ਸੀਟ ਦੇ ਆਪਾਂ ਤਵਾਜ਼ਨ 'ਚ ਵੇਖਦੇ ਹਾਂ ਕਿ ਜਿਹੜੇ ਆਪਣੇ ਔਜਲਾ ਸਾਹਿਬ ਹੈਗੇ ਆ, ਇਹਨਾਂ ਦਾ ਦੋ ਸੀਟਾਂ ਜਿਹੜੀਆਂ ਬਿਲਕੁਲ ਪੇਂਡੂ ਆ, ਇੱਕ ਅਟਾਰੀ ਤੇ ਰਾਜਾ ਸਾਂਸੀ, ਉਹਦੇ 'ਚ ਇਹਨਾਂ ਦੀ ਵਧੀਆ ਲੀਡ ਹੈਗੀ ਆ।
ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਜਿੱਥੇ ਆਮ ਤੌਰ ਤੇ ਆਪਾਂ ਮੰਨਦੇ ਹਾਂ ਕਿ ਬੀਜੇਪੀ ਤਾਕਤਵਰ ਹੈਗੀ ਆ, ਉੱਥੇ ਵੀ ਜਿਹੜੀ ਵੈਸਟ ਵਾਲੀ ਸੀਟ ਹੈਗੀ ਆ, ਉੱਥੇ ਇਹਨਾਂ ਦੀ ਲੀਡ ਹੈਗੀ ਆ। ਤੇ ਵੈਸਟ ਦੇ ਵਿੱਚ ਜਿਹੜੀ ਟ੍ਰੈਡੀਸ਼ਨਲੀ ਆਮ ਤੌਰ ਤੇ ਆਪਾਂ ਲਿਬਰਲ ਸੀਟ ਮੰਨੀ ਜਾਂਦੀ, ਜਿੱਥੇ ਯੂਨੀਵਰਸਿਟੀ ਹੈਗੀ, ਛੇਹਰਟਾ ਹੈ, ਪੁਰਾਣਾ ਆਪਣਾ ਕੀ ਕਹਿੰਦੇ ਉਹਨੂੰ ਲੈਫਟ ਦਾ ਵੀ ਕੇਂਦਰ ਰਿਹਾ ਹੈਗਾ, ਉੱਥੇ ਲੀਡ ਹੈਗੀ ਆ। ਤੇ ਈਸਟ ਦੀ ਜਿਹੜੀ ਨਵਜੋਤ ਸਿੱਧੂ ਵਾਲੀ ਪੁਰਾਣੀ ਸੀਟ ਹੈਗੀ ਆ, ਉੱਥੇ ਗਹਿ ਗੱਚ ਮੁਕਾਬਲਾ, ਬਹੁਤ ਥੋੜ੍ਹੀਆਂ ਵੋਟਾਂ ਜਿਹੜੀਆਂ ਹੈਗੀਆਂ ਭਾਜਪਾ ਦੀਆਂ ਵਧੀਆ ਹੈਗੀਆਂ। ਭਾਜਪਾ ਨੇ ਆਸ ਅਨੁਰੂਪ ਹੀ ਸ਼ਹਿਰ ਦੇ ਵਿੱਚ ਵਧੀਆ ਜਿਹੜਾ ਹੈਗਾ ਉਹ ਪ੍ਰਦਰਸ਼ਨ ਕੀਤਾ ਹੈ। ਉਹ ਆਪਾਂ ਦੇਖਿਆ ਵਾ ਕਿ ਉਹ ਮੋਦੀ ਵੇਵ ਕਰਕੇ ਵੀ ਮੋਦੀ ਸਾਹਿਬ ਵੀ ਇਸ ਇਲਾਕੇ ਦੇ ਵਿੱਚ ਆਏ। ਇਸ ਤੋਂ ਪਹਿਲਾਂ ਰਾਮ ਮੰਦਿਰ ਦਾ ਮੁੱਦਾ ਵੀ ਸੀਗਾ, ਫਿਰ ਪੋਲਰਾਈਜੇਸ਼ਨ ਵੀ ਹੋਈ ਹੈ। ਤੇ ਆਪਾਂ ਬੜਾ ਕਲੀਅਰਲੀ ਦੇਖਦੇ ਹਾਂ ਕਿ ਜਿਹੜੀ ਨਾਰਥ ਵਾਲੀ ਸੀਟ ਆ ਤੇ ਸੈਂਟਰਲ ਵਾਲੀ ਸੀਟ ਆ, ਜਿਹੜੀ ਟ੍ਰੈਡੀਸ਼ਨਲੀ ਬੀਜੇਪੀ ਦੀ ਸੀਟਾਂ ਮੰਨੀਆਂ ਜਾਂਦੀਆਂ, ਉੱਥੋਂ ਬੀਜੇਪੀ ਨੂੰ ਬਹੁਤ ਵਧੀਆ ਲੀਡ ਜਿਹੜੀ ਹੈਗੀ ਆ ਇਸ ਹਲਕੇ 'ਚੋਂ ਹੈਗੀ ਆ।
ਕਿਸੇ ਨੇ ਵੈਸੇ ਵੀ ਮੈਨੂੰ ਪੁੱਛਿਆ ਸੀ, ਕਹਿੰਦਾ ਵੀ ਬੀਜੇਪੀ ਪੰਜਾਬ 'ਚ ਕਦੋਂ ਆਊਗੀ? ਮੈਂ ਕਿਹਾ ਜਦੋਂ ਤੁਹਾਡੇ ਬਾਕੀ ਪੂਰੇ ਦੇਸ਼ 'ਚੋਂ ਭਾਈ ਮਾੜੇ ਦਿਨ ਸ਼ੁਰੂ ਹੋ ਗਏ, ਉਦੋਂ ਇੱਥੇ ਆਜੂਗੀ। ਜਿਸ ਹਿਸਾਬ ਨਾਲ ਯੂਪੀ ਵਾਲਿਆਂ ਨੇ ਵੀ ਅਖਿਲੇਸ਼ ਤੇ ਰਾਹੁਲ ਗਾਂਧੀ ਦੀ ਬੱਸ ਦੇ ਵਿੱਚ ਲਮਕ ਲਮਕ ਕੇ ਸੀਟਾਂ ਮੱਲੀਆਂ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਭਾਜਪਾ ਦੇ ਚੰਗੇ ਦਿਨ ਆ ਗਏ। ਕਾਫੀ ਵਧੀਆ ਪਰਫਾਰਮੈਂਸ ਆ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਭਾਜਪਾ ਨੇ ਦਿੱਤੀ ਆ। ਪਰ ਇਹ ਤਾਂ ਹੋ ਗਏ ਅੰਕੜੇ ਇਸ ਗੱਲ ਦੇ, ਤੁਸੀਂ ਕਹਿ ਰਹੇ ਹੋ ਵੀ ਠੀਕ ਆ, ਉੱਥੇ ਇੱਕ ਸੀਟ ਹੋਰ ਵੀ ਤਾਂ ਪੈਂਦੀ ਹੈ ਜਿੱਥੋਂ ਅਕਾਲੀ ਦਲ ਵਧਿਆ ਹਨਾ, ਜਿਵੇਂ ਮਜੀਠਾ ਸੀਟ ਆ, ਮਜੀਠਾ ਸਾਹਿਬ ਦੀ ਮਜੀਠੀਆ ਸਾਹਿਬ ਦੀ ਸੀਟ ਆਉਂਦੀ ਆ। ਅਜਿਹੀਆਂ ਵੀ ਸੀਟਾਂ ਜਿੱਥੇ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਪਰਫਾਰਮ ਕੀਤਾ। ਕੀ ਕਾਰਨ ਹੈ ਵੀ ਔਜਲਾ ਸਾਹਿਬ ਹਰ ਇੱਕ 'ਚ ਖੜੇ ਰਹਿੰਦੇ ਆ? ਕੋਈ ਹਲਕੇ ਤੁਹਾਨੂੰ ਭਾਵੇਂ ਦੋ ਜਾਂ ਤਿੰਨ ਜਿਤਾਉਣ, ਉਹ ਵੀ ਤਾਂ ਹੀ ਜਿਤਾਉਣਗੇ ਨਾ ਜੇ ਬਾਕੀ ਹਲਕਿਆਂ 'ਚ ਵੀ ਤੁਹਾਡੇ ਕੁਝ ਪੱਲੇ ਪਊਗਾ। ਕੁਝ ਖਾਸ ਇਹੋ ਜਿਹਾ ਕੀ ਲੱਗਿਆ ਤੁਹਾਨੂੰ ਇਹ ਸਾਰੇ ਪੈਟਰਨ ਦੇ ਵਿੱਚ? ਕੀ ਕਾਂਗਰਸ, ਰਾਹੁਲ ਗਾਂਧੀ ਜਾਂ ਕੁਝ ਹੋਰ?
ਇਹ ਕਾਂਗਰਸ ਦੇਖੋ ਟ੍ਰੈਡੀਸ਼ਨਲੀ ਸ਼ਹਿਰਾਂ ਦੇ ਵਿੱਚ ਵੀ ਤਾਕਤਵਰ ਰਹੀ ਹੈਗੀ। ਆਪਾਂ ਦੇਖਦੇ ਹਾਂ ਕਿਤੇ ਓਪੀ ਸੋਨੀ ਇੱਕ ਬਹੁਤ ਵੱਡੇ ਲੀਡਰ ਹੈਗੇ ਆ ਕਾਂਗਰਸ ਦੇ, ਜਿਹੜੇ ਹੈਗੇ ਤਕਰੀਬਨ ਹਰ ਹਲਕੇ ਦੇ ਵਿੱਚ ਚੰਗੇ ਲੀਡਰ ਹੈਗੇ ਆ। ਓਪੀ ਸੋਨੀ ਦਾ ਵੈਸਟ ਦੇ ਵਿੱਚ, ਸੈਂਟਰਲ ਦੇ ਵਿੱਚ ਈਵਨ ਸਾਰੇ ਚੰਗਾ ਪ੍ਰਭਾਵ ਰਿਹਾ। ਇਸੇ ਤਰ੍ਹਾਂ ਨਵਜੋਤ ਸਿੱਧੂ ਹੋਣਾਂ ਦਾ ਵੀ, ਚਾਹੇ ਹੁਣ ਇਸ ਵੇਲੇ ਨਹੀਂ ਹੈਗੇ, ਪਰ ਕਿਸੇ ਤਰੀਕੇ ਕਿਸੇ ਟਾਈਮ ਤੇ ਉਹ ਈਸਟ ਦੀ ਜਿਹੜੀ ਸੀਟ ਹੈਗੀ ਆ ਉਹ ਜਿੱਤਦੇ ਰਹੇ ਆ। ਸਾਊਥ ਦੇ ਵਿੱਚ ਬੁਲਾਰੀਆ ਜਿਹੜੇ ਹੈਗੇ ਆ ਉਹ ਇੱਕ ਚੰਗੇ ਲੀਡਰ ਸੀਗੇ। ਸੋ ਇੱਕ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਵੀ ਵੈਸਟ ਟ੍ਰੈਡੀਸ਼ਨਲੀ ਇਹਨਾਂ ਦੀ ਆਪਦੀ ਜਿਹੜੀ ਹੈਗੀ ਸੀਟ ਮੰਨੀ ਜਾਂਦੀ ਹੈਗੀ ਆ, ਦੱਤੀ ਹੈਗੇ ਨਾਰਥ ਦੇ ਵਿੱਚ। ਸੋ ਲੀਡਰਸ਼ਿਪ ਦੇ ਮੁਕਾਬਲੇ 'ਚ ਮੈਨੂੰ ਲੱਗਦਾ ਇੱਕ ਲੀਡਰ ਹੋਣਾ, ਅਜੇ ਵੀ ਅੰਮ੍ਰਿਤਸਰ ਦੇ ਵਿੱਚ ਕੁਝ ਕਾਂਗਰਸ ਕੋਲੇ ਲੀਡਰ ਹੈਗੇ ਆ ਜਿਨ੍ਹਾਂ ਦੇ ਨਾਲ ਵੋਟ ਜਿਹੜੀ ਹੈਗੀ ਇੱਕ ਤਰੀਕੇ ਨਾਲ ਸਟਰਕਚਰ ਜਿਹੜਾ ਹੈਗਾ ਖੜਾ ਹੈਗਾ। ਇਸ ਤੋਂ ਇਲਾਵਾ ਆਪਾਂ ਨੂੰ ਇਹ ਵੀ ਗੱਲ ਨਹੀਂ ਕਿ ਬਹੁਤ ਸਾਰਾ ਲਿਬਰਲ ਜਿਹੜਾ ਹਿੰਦੂ ਹੈਗਾ ਉਹ ਵੀ ਜਲੰਧਰ ਅੰਮ੍ਰਿਤਸਰ ਦੇ ਵਿੱਚ ਰਹਿੰਦਾ। ਇਹ ਇੱਕ ਗੱਲ ਕਹਿਣੀ ਕਿ ਸਾਰਾ ਪੰਜਾਬ ਦਾ ਹਿੰਦੂ ਜਿਹੜਾ ਹੈਗਾ ਇੱਕਦਮ ਭਗਵਾਂ ਹੋ ਗਿਆ, ਇਹ ਵੀ ਗਲਤ ਗੱਲ ਹੈਗੀ ਆ। ਇੱਥੇ ਵੀ ਆਪਾਂ ਦੇਖਦੇ ਹਾਂ ਕਿ ਕਾਂਗਰਸ ਬਰਾਬਰ ਦੀ ਟੱਕਰ ਏਡੀ ਵੇਵ ਦੇ ਵਿੱਚ ਪੋਲਰਾਈਜੇਸ਼ਨ ਦੇ ਬਾਵਜੂਦ ਵੀ ਵਧੀਆ ਜਿਹੜੀ ਹੈਗੀ ਟੱਕਰ ਆਪਾਂ ਇੱਥੇ ਦਿੰਦੀ ਦਿਖਾਈ ਦਿੰਦੀ ਆ। ਅਕਾਲੀ ਦਲ ਦੀ ਜਿਵੇਂ ਤੁਸੀਂ ਗੱਲ ਕੀਤੀ ਆ, ਮਜੀਠਾ ਟ੍ਰੈਡੀਸ਼ਨਲੀ ਅਕਾਲੀ ਦਲ ਦਾ ਇੱਕ ਗਾੜਾ, ਇੱਕ ਮਤਲਬ ਹੁਣ ਕਹਿ ਸਕਦੇ ਹਾਂ ਕਿ ਇੱਕ ਹੀ ਵੱਡਾ ਕਿਲ੍ਹਾ ਜਿਹੜਾ ਹੈਗਾ ਮਾਝੇ ਦੇ ਵਿੱਚ ਬਚਿਆ ਹੈਗਾ, ਅੱਜ ਵੀ ਉਹ ਬਰਕਰਾਰ ਹੈਗਾ। ਮਜੀਠੇ ਤੋਂ ਬਹੁਤ ਵਧੀਆ
ਮਜੀਠਾ ਕਿਉਂ ਨਹੀਂ ਸਰ ਹੋ ਰਿਹਾ ਕਿਸੇ ਤੋਂ?
ਮਜੀਠਾ ਮੈਨੂੰ ਲੱਗਦਾ ਕਿ ਪਕੜ ਹੀ ਇੰਨੀ ਜ਼ਿਆਦਾ ਹੈਗੀ ਆ ਆਪਣੇ ਮਜੀਠੇ ਜਿਹੜੇ ਹੈਗੇ ਆਪਣੇ ਸੁਖਬੀਰ ਦੇ ਸਾਲਾ ਸਾਹਿਬ ਹੈਗੇ ਆ, ਉਹ ਇੰਨੇ ਸਾਲ ਤੋਂ ਉੱਥੇ
ਇਹ ਵਿਕਰਮਜੀਤ ਸਿੰਘ ਮਜੀਠੀਆ ਨਾਮ ਆ ਉਹਨਾਂ ਦਾ, ਉਹਨਾਂ ਦੀ ਪਛਾਣ ਕੱਲੀ ਇੰਨੀ ਸੀਮਤ ਨਾ ਕਰਗੇ ਕਿ ਉਹ ਸੁਖਬੀਰ ਬਾਦਲ ਸਾਹਿਬ ਦੇ ਰਿਸ਼ਤੇਦਾਰ।
ਨਹੀਂ, ਚਲੋ ਉਹ ਵੱਡੇ ਵੱਡੇ ਲੀਡਰ ਹੈਗੇ, ਚਲੋ ਉਹਨਾਂ ਦੀ ਇੱਕ ਪਹਿਲਾਂ ਪੁਰਾਣੀ ਪਛਾਣ ਜਿਹੜੀ ਹੈਗੀ ਉਹ ਇਹੀ ਹੈਗੀ ਆ। ਪਰ ਬਿਕਰਮਜੀਤ ਸਿੰਘ ਮਜੀਠੀਆ ਵੀ ਜਿਹੜੇ ਹੈਗੇ ਆ ਉਹ ਵੱਡੇ, ਕਿਸੇ ਟਾਈਮ ਤੇ ਮਾਝੇ ਦੇ ਜਰਨੈਲ ਵੀ ਉਹਨਾਂ ਨੂੰ ਕਿਹਾ ਜਾਂਦਾ ਸੀਗਾ, ਜੋ ਕਿ ਹੁਣ ਉਸ ਤਰ੍ਹਾਂ ਵੱਲ ਦਾ ਉਹਨਾਂ ਦਾ ਵਕਾਰ ਨਹੀਂ ਰਿਹਾ। ਪਰ ਮੈਨੂੰ ਲੱਗਦਾ ਆਪਣੇ ਹਲਕੇ 'ਚ ਅੱਜ ਵੀ ਲੋਕਾਂ ਦੇ ਕੰਮ ਕਰਾਉਣ ਵਾਸਤੇ ਉਹ ਜਿਹੜੀ ਉਹਨਾਂ ਦੀ ਪਕੜ ਹੈਗੀ ਉਸੇ ਤਰੀਕੇ ਨਾਲ ਹੈਗੀ ਹੈ। ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਵਿਰੋਧੀ ਵੀ ਆਪਦੇ ਹਲਕੇ ਦੇ ਵਿੱਚ ਕੋਈ ਆਪਦਾ ਪੈਦਾ ਨਹੀਂ ਹੋਣ ਦਿੱਤਾ।
ਆਮ ਆਦਮੀ ਪਾਰਟੀ ਨੇ ਐਤਕੀ ਘੁਸਪੈਠ ਜ਼ਰੂਰ ਕੀਤੀ ਆ, ਉੱਥੋਂ ਵੋਟ ਹਾਸਲ ਕੀਤੀ, ਪਰ ਫਿਰ ਵੀ ਮੈਨੂੰ ਲੱਗਦਾ ਬਾਰਾਂ ਤੇਰਾਂ ਹਜ਼ਾਰ ਦੀ ਲੀਡ ਜਿਹੜੀ ਹੈਗੀ ਆ ਉਹਨਾਂ ਦੀ ਹੈਗੀ ਆ। ਇੱਕ ਗੱਲ ਮੈਂ ਹੋਰ ਐਡ ਕਰੂੰਗਾ ਕਿ ਅਨਿਲ ਜੋਸ਼ੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈਗੇ ਆ, ਜਿਹੜੇ ਪਹਿਲਾਂ ਬੀਜੇਪੀ ਤੋਂ ਲੈ ਕੇ ਆਏ ਸੀਗੇ, ਉਹਨਾਂ ਨੇ ਵੀ ਇੱਕ ਵਧੀਆ ਪਰਫਾਰਮੈਂਸ ਦਿੱਤੀ ਹੈ, ਚਾਹੇ ਚੌਥੇ ਨੰਬਰ ਤੇ ਆਏ ਆ, ਪਰ ਜੇ ਆਪਾਂ ਅਕਾਲੀ ਦਲ ਤੇ ਬਾਕੀ ਲੀਡਰਾਂ ਦੇ ਨਾਲ ਮੁਕਾਬਲਾ ਕਰੀਏ ਤਾਂ ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈਗੀ ਉਹ ਕਾਫੀ ਵਧੀਆ ਹੈਗੀ ਆ।
ਜੇਤਲੀ ਸਾਹਿਬ ਹਾਰ ਗਏ ਕੈਪਟਨ ਅਮਰਿੰਦਰ ਸਿੰਘ ਤੋਂ, ਜਾ ਕੇ ਕੇਂਦਰ 'ਚ ਵਜ਼ੀਰ, ਫੇਰ ਆਉਂਦੇ ਆ ਆਪਣੇ ਆ ਜਿਹੜੇ ਪਿੱਛੇ ਹੋਣੀ ਹਵਾ ਹਰਦੀਪ ਪੁਰੀ ਰਹੇ ਸੀ ਕੇਂਦਰ 'ਚ ਮੰਤਰੀ। ਹੁਣੇ ਕਿਤੇ ਤੀਜੀ ਵਾਰ ਤਾਂ ਨਹੀਂ ਹੋਣ ਲੱਗਿਆ ਵੀ ਜਿਹੜਾ ਵੀ ਅੰਮ੍ਰਿਤਸਰ ਤੋਂ ਹਾਰੂਗਾ ਜੇ ਬੀਜੇਪੀ ਦੀ ਸਰਕਾਰ ਆ ਗਈ, ਕਿਉਂਕਿ ਸੰਧੂ ਸਾਹਿਬ ਇੱਕ ਬਹੁਤ ਵੱਡਾ ਨਾਮ ਹੈ ਤੇ ਬੀਜੇਪੀ ਉਹਨਾਂ ਨੂੰ ਆਪਦੇ ਫਿਊਚਰ ਪਲਾਨ ਦੇ ਵਿੱਚ ਇੱਕ ਐਸੈਟ ਮੰਨ ਕੇ ਚੱਲਦੀ ਹੈ। ਪੰਜਾਬ 'ਚ ਸਾਡਾ ਸਰਮਾਇਆ ਬੀਜੇਪੀ ਦੇ, ਮੈਨੂੰ ਜਿੱਥੋਂ ਤੱਕ ਉਹਨਾਂ ਦੀ ਸੋਚਣੀ ਸਮਝ ਆਉਂਦੀ ਆ, ਕਿਤੇ ਇਹ ਤਾਂ ਨਹੀਂ ਵੀ ਇੱਕ ਵਾਰੀ ਫੇਰ ਅੰਮ੍ਰਿਤਸਰੀਆਂ ਦਾ ਦਾਅ ਲੱਗਣ ਵਾਲਾ?
ਨਹੀਂ, ਬਿਲਕੁਲ ਪੂਰੇ ਚਾਂਸ ਹੈਗੇ ਆ, ਜਿਸ ਤਰੀਕੇ ਦੇ ਉਹ ਵੱਡਾ ਕੱਦ ਹੈਗਾ ਉਹਨਾਂ ਦਾ, I F S ਰਹੇ ਹੈਗੇ ਆ, ਇੰਡੀਆ ਦੇ ਅਮਰੀਕਾ ਦੇ ਵਿੱਚ ਐਂਬੈਸਡਰ ਰਹੇ ਆ, ਪਰਿਵਾਰ ਸਮੁੰਦਰੀ ਪਰਿਵਾਰ ਦੇ ਨਾਲ ਜੁੜੇ ਹੋਏ ਹੈਗੇ ਆ, ਤੇ ਜਿਵੇਂ ਬੀਜੇਪੀ ਦਾ ਲੌਂਗ ਟਰਮ ਪਲਾਨ ਆ ਪੰਜਾਬ ਵਾਸਤੇ, ਮੈਨੂੰ ਲੱਗਦਾ ਕਿ ਉਹ ਤਰਨਜੀਤ ਸੰਧੂ ਜਿਹੜੇ ਹੈਗੇ ਡੈਫੀਨੇਟਲੀ ਉਹਦਾ ਪਾਰਟ ਹੋਣਗੇ, ਤੇ ਕੋਈ ਮੈਨੂੰ ਅਚਰਜ ਨਹੀਂ ਹੋਊਗਾ ਕਿ ਉਹ ਕੇਂਦਰ ਦੇ ਵਿੱਚ ਉਹਨਾਂ ਨੂੰ ਕੋਈ ਵੱਡੀ ਭੂਮਿਕਾ ਜਿਹੜੀ ਹੈਗੀ ਆ, ਜ਼ਿੰਮੇਵਾਰੀ ਉਹਨਾਂ ਨੂੰ ਮਿਲੇ।
ਟਟੋਲ ਸਾਹਿਬ, ਇੱਕ ਵਾਰੀ ਆਖਰੀ ਵਾਰੀ ਫਿਰ ਤੁਹਾਡੇ ਕੋਲੇ ਆਉਣਾ, ਮੈਨੂੰ ਤਾਂ ਕਰੈਕਟ ਕਰੀ ਜਾਂਦੇ ਹੋ, ਚੱਲ ਹੁਣ ਮੈਂ ਤੁਹਾਡੇ ਤੋਂ ਕੁਝ ਹੋਰ ਕਰੈਕਸ਼ਨਾਂ ਲੈ ਲਾਂ। ਗੱਲ ਕਰੀਏ ਆਪਾਂ ਅੰਮ੍ਰਿਤਸਰ ਦੀ, ਔਜਲਾ ਸਾਹਿਬ ਦੀ ਵੀ ਆ। ਇੱਕ ਬੰਦਾ ਇੱਕ ਵਾਰੀ ਜਿੱਤਦਾ, ਦੋ ਵਾਰੀ ਜਿੱਤਦਾ, ਤੀਜੀ ਵਾਰ ਜਿੱਤਦਾ, ਬੰਦਾ ਚਾਹੇ ਨਾ ਚਾਹੇ ਉਹਦਾ ਵਿਰੋਧ ਹਲਕੇ ਦੇ ਵਿੱਚ ਖੜਾ ਹੋ ਹੀ ਜਾਂਦਾ ਹੁੰਦਾ। ਕੋਈ ਯਾਰ ਲੱਖ ਅਠਾਰਾਂ ਮਾਰੀ ਚੱਲੇ, ਤਿੰਨ ਵਾਰੀ ਜਿੱਤਣ ਤੋਂ, ਦੋ ਵਾਰੀ ਜਿੱਤਣ ਤੋਂ ਬਾਅਦ ਤਾਂ ਕੁਛ ਨਾ ਕੁਛ ਤਾਂ ਵਿਰੋਧ ਉੱਥੇ ਤੁਹਾਡਾ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਪਰ ਔਜਲਾ ਸਾਹਿਬ, ਚਾਹੇ ਉਹ ਕਿਸਾਨੀ ਧਰਨੇ ਦੀ ਗੱਲ ਹੋਵੇ, ਜਿਵੇਂ ਉੱਥੇ ਉਹ ਬੈਠੇ ਰਹੇ ਸੀ ਬਰਾਬਰ ਹਨਾ, ਜਾਂ ਇਹੋ ਜਿਹੇ ਕਾਰਨਾਂ ਦੇ ਕਰਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਿਰਲੇ ਲੀਡਰਾਂ ਚੋਂ ਆ ਜਿਹੜੇ ਹਜੇ ਵੀ ਭਾਵੇਂ ਉੱਥੇ ਬੀਜੇਪੀ ਦੀ ਵੇਵ ਆ ਗਈ, ਪਰ ਆਪਦਾ ਵਿਰੋਧ ਰੋਕ ਗਏ ਆ ਉਹ ਘੱਟੋ ਘੱਟ।
ਨਵਰੀਤ ਭਾਈ, ਵਿਰੋਧ ਹੁੰਦਾ ਕਿਹਦਾ ਗਾ? ਭਾ ਵਿਦਨ ਪਾਰਟੀ ਕਿਹਦਾ ਹੁੰਦਾ? ਉਹ ਕਿਹੜੇ ਕਰਦੇ ਹੋ? ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਸਪੇਸ ਖਾਊਗਾ, ਜਾਂ ਜਿਹੜੇ ਇਹ ਲੱਗਦਾ ਵੀ ਇਨਸਿਕਿਉਰ ਜਿਹੜੇ ਲੋਕ ਹੋ ਜਾਂਦੇ ਨੇ। ਪਰ ਮੈਨੂੰ ਲੱਗਦਾ ਔਜਲਾ ਸਾਹਿਬ ਕਿਸੇ ਨੂੰ ਇਨਸਿਕਿਉਰ ਫੀਲ ਹੀ ਨਹੀਂ ਕਰਾਉਂਦੇ ਉੱਥੇ। ਜੇ ਕਿ ਕੋਈ ਵਿਰੋਧ ਹੋਊਗਾ ਵੀ ਤਾਂ ਉਹਨਾਂ ਉਹੀ ਕਰਨਗੇ ਨਾ। ਤੇ ਦੂਜੀ ਗੱਲ, ਜਿਵੇਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਉੱਥੋਂ ਗੱਲ ਸ਼ੁਰੂ ਕਰਦੇ ਹਾਂ, ਜਿਹੜੇ ਆਮ ਲੋਕ ਨੇ ਜਦੋਂ ਉਹਨਾਂ ਕੋਲੇ ਆਉਂਦੇ ਨੇ, ਮੈਂ ਆਪ ਦੇਖਿਆ ਕਿ ਦੋ ਦੋ ਤਿੰਨ ਤਿੰਨ ਘੰਟੇ ਉਹ ਸਵੇਰੇ ਲੇਟ ਜ਼ਰੂਰ ਹੁੰਦੇ ਰਹੇ ਪ੍ਰੋਗਰਾਮਾਂ ਤੋਂ, ਪਰ ਉਹਨਾਂ ਨੇ ਹਰ ਇੱਕ ਬੰਦੇ ਨੂੰ ਭੁਗਤਾਉਣਾ, ਮਿਲਣਾ। ਤੇ ਉਹਨਾਂ ਦੇ ਜਿਹੜੇ ਨੇੜਲੇ ਆ ਉਹ ਵੀ ਦੱਸਦੇ ਆ, ਕਹਿੰਦੇ ਇਹ ਉਹਨਾਂ ਦਾ ਰੂਟੀਨ ਆ ਤੇ ਬੰਦਿਆਂ ਨੂੰ ਮਿਲਣਾ, ਕੰਮ ਕਰਾਉਣੇ। ਤੇ ਦੂਜੀ ਗੱਲ, ਜਿਹੜੇ ਵਿਦਨ ਪਾਰਟੀ ਦਾ ਵਿਰੋਧ ਆ, ਵਿਦਨ ਪਾਰਟੀ ਦਾ ਵਿਰੋਧ ਕਿਉਂ ਕਰਨਗੇ? ਕਿਉਂਕਿ ਉਹ ਹਰ ਬੰਦਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ, ਹਲੀਮੀ ਇੰਨੀ ਆ, ਕੰਮ ਕਰਦੇ ਆ ਲੋਕਾਂ ਦੇ ਪਰਸਨਲੀ। ਜਿਵੇਂ ਤੁਹਾਨੂੰ ਦੱਸਿਆ ਕਿ ਐਮਸੀ ਆ, ਉਹ ਅੱਜ ਵੀ ਐਮਸੀ ਵਾਂਗੂ ਵਿਚਰਦੇ ਹੈਗੇ। ਸੋ ਇਹ ਉਹਨਾਂ ਦੇ ਜਿਹੜੇ
ਅੱਛਾ, ਜਿਹੜੇ ਜ਼ਮੀਨ ਤੋਂ ਆਏ ਹੁੰਦੇ ਆ ਨਾ ਉੱਠ ਕੇ, ਉਹਨਾਂ ਨੂੰ ਵੱਧ ਪਤਾ ਵੀ ਹੁੰਦਾ। ਦਿਲਚਸਪ ਆ ਪੰਜਾਬ ਦੀ ਰਾਜਨੀਤੀ। ਅੰਮ੍ਰਿਤਸਰ ਵਰਗੀ ਸੀਟ ਜਿੱਥੇ ਦਰਬਾਰ ਸਾਹਿਬ ਵੀ ਹੈ, ਉੱਥੋਂ ਵੀ ਕਾਂਗਰਸ ਤੀਜੀ ਵਾਰ ਜਿੱਤਦੀ ਹੈ। ਦਿਲਚਸਪ ਹੈ, ਬਹੁਤ ਕੁਝ ਦਿਲਚਸਪ ਆ। ਧੰਨਵਾਦ, ਬਹੁਤ ਬਹੁਤ ਧੰਨਵਾਦ।